ਸ੍ਰੀ ਵਾਹਿਗੁਰੂ ਸਾਹਿਬ ਜੀ ਤਨ ਆਸਰੇ ਮਹੱਲਾ ਪੰਜਵਾਂ ਘਰ ਬਾਦਵਾ ਇੱਕ ਓੰਕਾਰ ਸਤਿਗੁਰ ਪ੍ਰਸਾਦਿ ਵੰਦਨਾ ਹਰ ਮੰਦਨਾ ਗੁਣ ਕਾ ਵਹੁ ਕੋ ਪਾਲਿ ਰਾਈ ਬੰਦਨਾ Bye. ਸੰਗੇ ਨਿਰਭਉ ਨਾਮ ਜਪੋ ਅਰੰਗੀ ਭਾਲ ਤਨ ਦੁਖ ਕਿਛ ਪਾਪ ਨ ਫੀੜੇ ਜਮ ਜੰਦਾਰ ਸਹਾਇ ਨਾਨਕ ਉਧਰੇ ਪ੍ਰਭ ਸਰਮਾਈ ਤ੍ਰਿਸ਼ਨਾ ਅਗਨ ਪ੍ਰਭ ਆਪ 부ਝਾਈ ਨਾਨਕ ਉਧਰੇ ਵਾਹਿਗੁਰੂ ਜੀ ਕੀ ਫਤਿਹ ਤਨਾਸਰੀ ਮਹਲਾ 5 ਘਰ ਮਨਵਾ ਇੱਕ ਓੰਕਾਰ ਸਤਿਗੁਰ ਪ੍ਰਸਾਦ ਬੰਦਨਾ ਹਰ ਬੰਦਨਾ Grazie.